کرتے <سؤال> اور میں شاہد لال بھی ہوں جو منسٹر بھی رہے کچھ کوٹی کا لے اوپر ماں کی خاپت کی وقت فرمار جو گاپتی گئے جو آکے چھٹ کے پاہٹ کی سیوا کی تھی پبل کی سارا پردار بچے کچھ گریہ جانا گریہ سوچے ہی نہیں کرے اپنے دور کے دن تک پڑے اسے پاہٹ کی دن تک سیوا کرتی انہوں نے بھی

اس میرا پرنام، میری نمسکار، میرا ستکار سبکار کرے ہو اور پھر یہ دعا ساتھ پر بارے جائے کہ یہ کارپورک کارو باریاں نہیں ریسنا لگی ہیں بازو پیسہ پراؤنا نہیں ریسنا لگی ہیں کابران کی شہن پیسے نہیں کوکیاں ہو لگی ہیں لیکن کہ جاپر دلیتا ہے ایسا جب میں گئے کہ کرام آر تختے دفاظے

ਬਹੁਤ ਕਾਫੀ ਦੋਸਤਾਂ ਦੀ مدد ਕਰ ਪਾਉਂਦੇ ਸੀ ਜੇ ਵੀ ਕਹਿੰਦਾ ਕਹਾਲਾ ਕਰਦੇ ਤੇ ਕੀ ਕੀ ਉਹਦੇ ਕਈ ਕਹਾਣੀਆਂ ਕਰ ਪਈਆਂ ਨੇ ਬਹੁਤ ਕੋਸ਼ਿਸ਼ ਕਰੀ ਜੀ ਅੱਜ ਮੈਂ ਤੁਸੀ ਅੱਜ ਮੋਗੇ ਪਹੁੰਚੋ ਡਾਕਟਰ ਸ਼ਮਲਾਤਾ ਪਾਵਨ ਦਾ ਪ੍ਰੋਗਰਾਮ ਦਿਖਾਏ ਕਿ ਕਿਹਨੇ ਚਾਹੋ ਦੇਖੋ ਬਹੁਤ ਵੱਡੀ ਸ਼ਖਸੀਅਤ ਸੀ ਬੜਾ ਵੱਡਾ ਸਾਡੇ ਸਾਰੇ ਵਾਸਤੇ ਇੱਕ ਐਗਜ਼ਾਮਪਲ ਹੈ ਉਹਦਾ ਨੇ ਜੋ ਕੁਝ ਆਪਣੀਆਂ ਸੁਭਾਵਾਂ ਉਸ ਵਕਤ ਦੇ ਉੱਗੇ ਜਿਹੜੇ ਸਾਡੇ ਸੁਖਦੇਵ ਜੀ ਸੀ ਸਤਿਆ ਬੈਬ ਜੀ ਸੀ ਕਰਾਂ ਦੇ ਉਸ ਪਰਿਵਾਰਾਂ ਦੇ ਵਿੱਚ تعلق ਰੱਖਦੇ ਸੀ ਉਹ ਛੁਡੇ ਹੋਏ ਉਹਨਾਂ ਦੀ ਪੂਰੀ ਆਪਣੀ ਸਫਲਤਾ ਨਾਲ ਚਾਹੇ ਸਰਕਾਰ ਹੋਵੇ ਚਾਹੇ ਸਮਾਜ ਹੋਵੇ ਜ਼ਿੰਮੇਵਾਰੀ ਉਠਾਈ ਉਸ ਤੋਂ ਵੱਡੀ ਗੱਲ ਇਹ ਕਿ ਉਹਨਾਂ ਦੇ ਪਰਿਵਾਰ ਨੇ ਵੀ ਆ ਪਵਨ ਜੀ ਹੈ ਮਾਲਤੀ ਜੀ ਹੈ ਇਹਨਾਂ ਦੇ ਬੱਚੇ ਹੈ ਉਸੇ ਰੀਖਾਂ ਤੇ ਚੱਲ ਕੇ ਉਸੇ ਤਰ੍ਹਾਂ ਸਾਬਤ ਕਦਮ ਖੜ ਕੇ ਲੋ ਇਹਨਾਂ ਨੇ ਆਪਣਾ ਪੂਰਾ ਫਰਜ਼ ਪੂਰਾ ਕੀਤਾ ਮੈਂ ਇਹਨਾਂ ਸਾਰਿਆਂ ਨੂੰ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਦਿੰਦੀਆਂ ਇਹਨਾਂ ਨੂੰ ਰਿਸਪੈਕਟ ਸ਼ਾਬਾਸ਼ ਦਿੰਦੀਆਂ ਮੁਬਾਰਕਾਂ ਇੱਕ ਵਿਦਵਾਨ ਦੀ ਘਾਟੀ ਹੋਣ ਦੇ ਬਾਵਜੂਦ ਜਿਹੜੇ ਮੁਲਕ ਦੇ ਵਿੱਚ ਅਸਾਂ ਦੇ ਹਾਲਾਤ ਬਣਿਆ ਨੇ ਇਹਨਾਂ ਬਾਰੇ ਕੀ ਕਹਾਂਗੇ ਇਹੀ ਕਹਿ ਰਹੇ ਆ ਕਿ ਜਿੱਥੇ ਅੱਜ ਦੇ ਹਾਲਾਤ ਆ ਉਹ ਹਾਲਾਤ ਨੂੰ ਜਿਹੜੇ ਸਾਡੇ ਸੀ ਹਿੱਜਾ ਉਹਨਾਂ ਦੀ ਆਤਮਾ ਵਾਂ ਦੇਖ ਕੇ ਬਿਲਕੁਲੀਆਂ ਹੋਣ ਗਈਆਂ ਕਿ ਇਹ ਸਾਰਾ ਕੁਝ ਅਸੀਂ ਫੈਸਲੇ ਕੀਤਾ ਸੀ ਬੇਕਸੂਰ ਲੋਕਾਂ ਦੀ ਹੱਤਿਆ ਕਰ ਰਹੇ ਤੁਸੀਂ ਇੱਕ ਕੁਰਸੀਆਂ ਲਈ ਚਾਹੇ ਉਹ ਪਾਕਿਸਤਾਨ ਚ ਰਹਿੰਦੀ ਆਉਣ ਚਾਹੇ ਦੋਸਤਾਂ ਚ ਰਹਿੰਦੀਆਂ ਹੋਣ ਉਸੀਆਂ ਵਾਸਤੇ ਅਸੀਂ ਆਪਣੇ ਲੋਕਾਂ ਦਾ ਬੇਕਸੂਰ ਲੋਕਾਂ ਦਾ ਖੂਨ ਕਰੀਏ ਇਹ ਲਾਸ਼ਾਂ ਤੇ ਰਾਜ ਕਰਨਾ ਸਾਡੇ ਦੇਸ਼ਕੋਤਾ ਦਾ ਸੁਪਨਾ ਨਹੀਂ ਸੀ ਨਿਦ੍ਹਾ ਕਰਦੇ ਆ ਬਹੁਤ ਜ਼ਿਆਦਾ